ਪ੍ਰਭੂ ਯਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਰਣਜੀਤ ਔਲਖ ਮਨਿਸਟਰੀ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਦੌਰਾਨ ਰਾਜਾਸਾਂਸੀ ਦੇ ਪ੍ਰਧਾਨ ਤੇ ਚਰਚ ਦੇ ਪ੍ਰਧਾਨ ਸਿਕੰਦਰ ਡੈਨੀਅਲ ਨੇ ਆਖਿਆ ਕਿ ਪ੍ਰਭੂ ਯਸੂ ਮਸੀਹ ਦੇ ਜਨਮ ਦਿਹਾੜੇ ਮੌਕੇ ਤੇ ਮਸੀਹ ਸੰਗਤਾਂ ਵੱਲੋਂ ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਜੋ ਕਿ ਪਿੰਡ ਖਿਆਲਾ ਕਲਾਂ ਤੋਂ ਸ਼ੁਰੂ ਹੋਈ ਅਤੇ ਕੋਹਾਲੀ, ਚੁਗਾਵਾਂ, ਟਪਿਆਲਾ, ਭਿੰਡੀਆਂ ਆਦਿ ਤੋਂ ਪਿੰਡਾਂ ਤੋਂ ਹੁੰਦੀ ਹੋਈ ਮਾਨਾਵਾਲਾ ਵਿਖੇ ਜਾ ਕੇ ਸਮਾਪਤ ਹੋਈ। ਇਹ ਸ਼ੋਭਾ ਯਾਤਰਾ ਦੌਰਾਨ ਮਸੀਹ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਕੇ ਪ੍ਰਭੂ ਯਸੂ ਮਸੀਹ ਦਾ ਗੁਣਗਾਨ ਕੀਤਾ ਤੇ ਉਹਨਾਂ ਦੇ ਆ ਰਹੇ ਜਨਮ ਦਿਹਾੜੇ ਦੀ ਖੁਸ਼ੀ ਮਨਾਈ। ਇਸ ਮੌਕੇ ਪਾਸਟਰ ਰਣਜੀਤ ਔਲਖ ਨੇ ਸਮੂਹ ਮਸੀਹ ਸੰਗਤ ਨੂੰ ਬਲੈਸਿੰਗ ਵੰਡੀਆਂ ਅਤੇ ਆਖਿਆ ਕਿ ਪ੍ਰਭੂ ਯਸੂ ਸਾਡੇ ਲਈ ਇਨਸਾਨ ਬਣ ਕੇ ਆਏ ਸਨ, ਸਾਨੂੰ ਬਿਨਾਂ ਸ਼ਰਤ ਪਿਆਰ ਕੀਤਾ। ਉਹਨਾਂ ਆਖਿਆ ਕਿ ਇਸ ਦਿਨ ਨੂੰ ਸਭ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ, ਆਪਸੀ ਭਾਈਚਾਰਕ ਸਾਂਝ ਵਧਾਉਣਾ ਚਾਹੀਦਾ ਹੈ, ਕਿਉਂਕਿ ਪ੍ਰਭੂ ਯਸੂ ਮਸੀਹ ਨੇ ਸਾਨੂੰ ਇਹੀ ਸੰਦੇਸ਼ ਵੰਡਿਆ ਹੈ ਕਿ ਇਸ ਸ਼ੋਭਾ ਯਾਤਰਾ ਦੌਰਾਨ ਮਸੀਹ ਸੰਗਤਾਂ ਵੱਲੋਂ ਵੱਖ-ਵੱਖ ਪੜਾਵਾਂ ਤੇ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਲੰਗਰ ਵੀ ਲਗਾਏ ਗਏ। ਇਸ ਮੌਕੇ ਪਾਸਟਰ ਰਣਜੀਤ ਔਲਖ, ਪ੍ਰਧਾਨ ਸਿਕੰਦਰ ਡੈਨੀਅਲ, ਪਾਸਟਰ ਡੈਨੀਅਲ ਭਿੰਡੀ, ਕਿਰਪਾਲ ਮਾਧੋਕੇ, ਪ੍ਰਧਾਨ ਕਰਨ, ਪਾਸਟਰ ਗੁਲਜ਼ਾਰ ਕਾਵੇ, ਪ੍ਰਧਾਨ ਜੌਨ ਮਾਰਟਿਨ ਸਮੇਤ ਵੱਡੀ ਗਿਣਤੀ ਵਿੱਚ ਮਸੀਹ ਸੰਗਤਾਂ ਹਾਜ਼ਰ ਸਨ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਰਣਜੀਤ ਔਲਖ ਖਿਆਲਾ ਚਰਚ ਵੱਲੋਂ ਆਪ ਸਭ ਦਾ ਸਵਾਗਤ ਕਰਦਾ ਹਾਂ ਔਰ ਅੱਜ ਦੇ ਦਿਨ ਸ਼ੋਭਾ ਯਾਤਰਾ ਕੱਢੀ ਗਈ, ਬੜੀ ਧੂਮ-ਧਾਮ ਦੇ ਨਾਲ ਅੱਜ ਦਾ ਦਿਨ ਮਨਾਇਆ ਗਿਆ ਔਰ ਇਹ ਸ਼ੋਭਾ ਯਾਤਰਾ ਕ੍ਰਿਸਮਸ ਦੇ ਲਈ ਕੱਢੀ ਜਾ ਰਹੀ ਹੈ ਕਿ ਪਰਮੇਸ਼ਵਰ ਦਾ ਸੰਦੇਸ਼, ਪਰਮੇਸ਼ਵਰ ਦੇ ਪਿਆਰ ਦਾ ਸੰਦੇਸ਼ ਸਭ ਏਰੀਆ ਦੇ ਵਿੱਚ ਪਹੁੰਚੇ ਔਰ ਸਭ ਨੂੰ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਮਿਲ ਕੇ ਸਭ ਜਣ ਪਰਮੇਸ਼ਵਰ ਦੇ ਪ੍ਰੇਮ ਨੂੰ ਅਸੀਂ ਅੱਗੇ ਵਧਾਈਏ। ਔਰ ਮੈਂ ਤੁਹਾਨੂੰ ਸਭ ਨੂੰ ਪੱਚੀ ਦਸੰਬਰ ਦੇ ਲਈ ਇਨਵਾਈਟ ਕਰਦਾ ਪਰਮੇਸ਼ਵਰ ਦੀ ਜੀਵਤ ਹਜ਼ੂਰੀ ਖਿਆਲਾ ਚਰਚ ਦੇ ਵਿੱਚ। ਪਰਮੇਸ਼ਵਰ ਤੁਹਾਨੂੰ ਬਲੈਸ ਕਰੇ, ਤੁਸੀਂ ਆ ਕੇ ਇੰਜੋਏ ਕਰੋ ਪਰਮੇਸ਼ਵਰ ਦੇ ਦਿਨ ਨੂੰ, ਸੈਲੀਬ੍ਰੇਟ ਕਰੋ ਪਰਮੇਸ਼ਵਰ ਦੇ ਦਿਨ ਨੂੰ ਔਰ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਸੇਮ ਨਹੀਂ ਰਹੋਗੇ। God bless.
ਸਭ ਤੋਂ ਪਹਿਲਾਂ ਸਭ ਨੂੰ ਜੈ ਮਸੀਹ ਦੀ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਣਜੀਤ ਔਲਖ ਮਿਨਿਸਟਰੀ ਵੱਲੋਂ, ਜੋ ਅੱਜ ਖਿਆਲਾ ਚਰਚ ਦਾ ਸੀ ਆਉਣ ਦਾ ਸਾਨੂੰ ਜੋ ਸਬੱਬ ਬਖਸ਼ਿਆ ਖੁਦਾ ਨੇ। ਅੱਜ ਇਹਨਾਂ ਵੱਲੋਂ ਇੱਕ ਬੜੀ ਹੀ ਪਿਆਰ ਭਰੀ ਸ਼ੋਭਾ ਯਾਤਰਾ ਕੱਢੀ ਗਈ ਆ, ਜੋ ਖਿਆਲਾ ਚਰਚ ਅ, ਖਿਆਲਾ ਬ੍ਰਾਂਚ ਤੋਂ ਨਿਕਲੀ ਆ ਤੇ ਮਾਨਾ ਵਾਲੇ ਇੱਕ ਠਹਿਰੀ ਆ। ਉਸ ਸੰਬੰਧੀ ਰਸਤੇ ਵਿੱਚ ਕਾਫੀ ਪਰਮੇਸ਼ਰ ਦੇ ਗੁਣਗਾਨ ਹੋਏ ਆ ਔਰ ਕਾਫੀ ਲੋਕਾਂ ਨੇ ਇਹਨਾਂ ਦਾ welcome ਕੀਤਾ ਵਾ ਔਰ ਸਾਡਾ ਵੀ ਰਣਜੀਤ ਔਲਖ ਮਿਨਿਸਟਰੀ ਵੱਲੋਂ ਤੇ ਇਹਨਾਂ ਦੇ ਪ੍ਰਧਾਨ ਸਿਕੰਦਰ ਡੈਨੀ ਵੱਲੋਂ ਸਾਨੂੰ ਵੀ ਬਹੁਤ ਮਾਨ ਸਨਮਾਨ ਮਿਲਿਆ ਵਾ। ਔਰ ਮੈਂ ਕਰਨ ਗਿੱਲ, ਸਾਹਿਲ ਜੋਸਫ ਮਿਨਿਸਟਰੀ ਅੰਮ੍ਰਿਤਸਰ ਤੋਂ, ਔਰ ਮੈਂ ਤੁਹਾਨੂੰ ਸਭ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਪਿਆਰ ਦਾ ਪ੍ਰਤੀਕ ਜੋ ਪਰਮੇਸ਼ਰ ਨੇ ਸਾਨੂੰ ਸਿਖਾਇਆ, ਬਾਈਬਲ ਸਾਨੂੰ ਇਹ ਦੱਸਦੀ ਆ ਕਿ ਕ੍ਰਿਸਮਸ ਦਾ ਦਿਹਾੜਾ ਜਿਹੜਾ ਇੱਕ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ, ਇਹ ਹਰ ਸਾਲ ਤਰ੍ਹਾਂ ਮਨਾਇਆ ਜਾਂਦਾ ਵਾ। ਇਸ ਵਿੱਚ ਅਸੀਂ ਕਿਸੇ ਵੀ ਜਾਤ ਪਾਤ ਨੂੰ ਨਹੀਂ ਸਮਝਦੇ, ਅਸੀਂ ਸਭ ਨੂੰ ਪਿਆਰ ਕਰਦੇ ਹਾਂ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਸਾਡੇ ਭਰਾ ਨੇ। ਅਸੀਂ ਕਿਸੇ ਵੈਰ 'ਚ ਨਹੀਂ ਪੈਣਾ ਚਾਹੁੰਦੇ, ਅਸੀਂ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ। ਪਰਮੇਸ਼ਰ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਵਾ ਔਰ ਪਰਮੇਸ਼ਰ ਨੇ ਸਾਨੂੰ ਪਿਆਰ ਵੰਡਣਾ ਵੀ ਸਿਖਾਇਆ ਵਾ। ਔਰ ਜੋ ਲੋਕ ਸਾਡੇ ਇਸ ਅ, ਅ, ਕੰਮਾਂ ਨੂੰ ਰੋਕਣਾ ਚਾਹੁੰਦੇ ਨੇ, ਮੈਂ ਉਹਨਾਂ ਅਗਾੜੀ ਵੀ ਇੱਕ ਗੁਜ਼ਾਰਿਸ਼ ਕਰਦਾ ਵਾਂ ਕਿ ਪਲੀਜ਼ ਤੁਸੀਂ ਵੀ ਇੱਕ ਪਿਆਰ ਦੇ ਪ੍ਰਤੀਕ ਨੂੰ ਵੇਖੋ।
ਸਮਾਜ ਨੂੰ ਵੇਖੋ ਕਿ ਕਿੰਨੇ ਇਹ ਧੂਮ-ਧਾਮ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਵਾ ਔਰ ਸਾਰੇ ਆ ਕੇ ਆਓ ਰਲ ਮਿਲ ਕੇ ਆਪਾਂ ਇਸ ਤਿਉਹਾਰ ਨੂੰ ਬੜੇ ਚੰਗੇ ਤਰੀਕੇ ਨਾਲ ਮਨਾ ਸਕੀਏ।
ਹਾਂਜੀ, ਅੱਜ ਜਿਹੜੀ ਸ਼ੋਭਾ ਦਾ ਯਾਤਰਾ ਕੱਢੀ ਗਈ ਹੈ, ਇਹਦੇ ਬਾਰੇ ਦੱਸੋ ਕਿ ਕਾਹਦੇ ਸੰਬੰਧ ਵਿੱਚ ਕੱਢੀ ਗਈ ਹੈ ਤੇ ਕਿੱਥੇ ਤੱਕ ਪਹੁੰਚ?
ਸਾਰਿਆਂ ਨੂੰ ਜੈ ਮਸੀਹ ਦੀ ਜੀ। ਮੇਰਾ ਨਾਮ ਸਿਕੰਦਰ ਡੈਨੀਅਲ ਔਰ ਰਣਜੀਤ ਔਲਖ ਮਿਨਿਸਟਰੀ ਦਾ ਮੈਂ ਪ੍ਰਧਾਨ ਆ। ਅੱਜ ਇਹ ਸ਼ੋਭਾ ਯਾਤਰਾ ਰਣਜੀਤ ਔਲਖ ਮਿਨਿਸਟਰੀ ਦੇ ਵੱਲੋਂ ਕੱਢੀ ਗਈ ਆ ਔਰ ਇਹ ਵੱਡੇ ਦਿਨ ਨੂੰ ਸਮਰਪਿਤ ਆ। ਪ੍ਰਭੂ ਯਸੂ ਮਸੀਹ ਦੇ ਜਨਮ ਦਿਹਾੜੇ ਨੂੰ ਅਸੀਂ ਮਨਾ ਰਹੇ ਆ। ਇਹ ਸ਼ੋਭਾ ਯਾਤਰਾ ਅਸੀਂ ਖਿਆਲਾ ਕਲਾਂ ਤੋਂ, ਦਾਣਾ ਮੰਡੀ ਤੋਂ ਸ਼ੁਰੂ ਕੀਤੀ ਸੀ ਔਰ ਚੁਗਾਵੇਂ ਵਿੱਚ ਦੀ ਹੁੰਦੇ ਹੋਏ ਅਸੀਂ ਅੱਜ ਮਾਨਾ ਵਾਲੇ ਵਿੱਚ ਆਣ ਕੇ ਇਹਨੂੰ ਸਮਾਪਤ ਕੀਤਾ ਹੈ।
ਇੱਕ ਇਹਦੇ ਵਿੱਚ ਜਿਹੜੇ ਰੋਲ ਕਰਾ ਅਹ ਕਰਦੇ ਨੇ ਉਹ ਨਾਚ ਦਾ, ਉਹ ਕੌਣ ਨੇ? ਉਹ ਲੋਕਾਂ ਦੀ ਧਾਰਨਾ ਹੈ ਕਿ ਪ੍ਰਭੂ ਯਸੂ ਮਸੀਹ ਦੇ ਅਹ, ਅਹ, ਰੋਲ ਕਰਦੇ ਨੇ ਉਹ, ਇਹ ਕਿ ਇਹਦੇ ਬਾਰੇ ਦੱਸੋ ਤੁਸੀਂ।
ਮੈਂ ਦੱਸਣਾ ਚਾਹੁੰਦਾ ਹਾਂ ਜੀ, ਜੋ ਅੱਗੇ ਅੱਗੇ ਡਾਂਸ ਕਰ ਰਹੇ ਸੀ, ਉਹ ਦਾਊਦ ਰਾਜਾ ਦਾ ਇੱਕ ਰੋਲ ਕੀਤਾ ਗਿਆ ਆ।
ਹਾਂਜੀ,
ਦਾਊਦ ਰਾਜਾ ਬਾਈਬਲ ਦੇ ਵਿੱਚ ਇੱਕ ਬਹੁਤ ਮਹਾਨ ਰਾਜਾ ਹੋਇਆ ਆ, ਜਿਹਦਾ ਇੱਕ ਜਿਉਂਦਾ ਇਤਿਹਾਸ ਆ ਜੋ ਬਾਈਬਲ ਤੋਂ ਬਾਹਰ ਵੀ ਸਾਨੂੰ ਮਿਲਦਾ ਆ। ਔਰ ਉਹ ਪਰਮੇਸ਼ਵਰ ਦਾ ਆਰਾਧਕ ਸੀ, ਰਾਜਾ ਵੀ ਸੀ ਔਰ ਪਰਮੇਸ਼ਵਰ ਹਰ ਵੇਲੇ ਉਹਦੇ ਨਾਲ ਰਹਿੰਦਾ ਸੀ। ਉਹਨੇ ਜਿੰਨੀਆਂ ਵੀ ਲੜਾਈਆਂ ਲੜੀਆਂ, ਪਰਮੇਸ਼ਵਰ ਨੇ ਉਹਨੂੰ ਜੇਤੂ ਕੀਤਾ ਔਰ ਉਹਦੀ ਇੱਕ ਯਾਦ ਦੇ ਤੌਰ 'ਤੇ ਕਿ ਅਸੀਂ ਵੀ ਉਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਜੀਣੀ ਆ, ਇਸ ਕਰਕੇ ਉਹਨੂੰ ਅਸੀਂ ਨਾਲ ਰੱਖਿਆ ਸੀ।
ਅੱਜ ਦੇ ਦਿਨ ਅਹ, ਚੌ ਕ੍ਰਿਸਮਸ ਦੇ ਦਿਨ ਦੇ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਪਹਿਲਾਂ ਤੇ ਵੱਡੇ ਦਿਨ ਦੀ ਵਧਾਈ ਦੇਣਾ ਚਾਹੁੰਦਾ ਆ ਔਰ ਰਣਜੀਤ ਔਲਖ ਮਿਨਿਸਟਰੀ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਵੱਡਾ ਦਿਨ ਸਾਰੇ ਰਲ ਮਿਲ ਕੇ ਬਿਨਾਂ ਕਿਸੇ ਭੇਦਭਾਵ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਇਹਨੂੰ ਦਿਨ ਨੂੰ ਮਨਾਈਏ, ਕਿਉਂਕਿ ਸਾਡਾ ਪਰਮੇਸ਼ਵਰ ਜਿਹੜਾ ਜਿਉਂਦਾ ਪਰਮੇਸ਼ਵਰ ਆ, ਉਹਦੇ ਕੰਮ ਮਹਾਨ ਨੇ।
ਹਾਂਜੀ,
ਉਹਦੇ ਕੰਮਾਂ ਨੂੰ ਸਾਨੂੰ ਨਿੱਕੀਆਂ ਨਿੱਕੀਆਂ ਧਾਰਨਾਵਾਂ ਰੱਖ ਕੇ ਤੇ ਛੋਟਾ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ, ਧੰਨਵਾਦ।